ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੁਨੀਆਦਾਰੀ ਦੇ ਅੰਦਰ ਵਿਚਰਦਿਆਂ ਇੱਕ ਗੱਲ ਨਾ ਸਾਹਮਣੇ ਆਈ। ਉਹ ਇਹ ਹੈ ਵੀ ਜਿਹਦੇ ਕੋਲ ਖਲੋਵੋ, ਜਿੱਥੇ ਚਾਰ ਲੋਕ ਬੈਠੇ ਹੋਣ, ਉੱਥੇ ਤੁਸੀਂ ਬਹਿ ਜਾਓ, ਜ਼ਿਆਦਾਤਰ ਜਿਹੜੀਆਂ ਗੱਲਾਂ ਮਿਲਦੀਆਂ ਨਾ, ਉਹ ਨੈਗਟਿਵ ਮਿਲਦੀਆਂ ਨੇ। ਨੈਗੇਟਿਵਿਟੀ ਦੇ ਨਾਲ ਭਰੀਆਂ ਸੋਚਾਂ, ਨੈਗੇਟਿਵਿਟੀ ਦੇ ਨਾਲ ਭਰੇ ਬੋਲ, ਨੈਗਟਿਵ ਗੱਲਾਂ, ਹਾਰੇ ਹੋਏ, ਥੱਕੇ ਹੋਏ ਲੋਕ ਮਿਲਦੇ ਨੇ। ਮੈਨੂੰ ਲੱਗਦਾ ਸਾਡਾ ਨਾ ਕਾਮਯਾਬੀ ਦੇ ਪਿੱਛੇ ਸਾਡੀ ਨੈਗਟਿਵ ਸੋਚ ਦਾ ਜਿਹੜਾ ਚੱਲਣਾ ਹੈ, ਉਹ ਹੀ ਕੰਮ ਕਰ ਰਿਹਾ। ਤੋ ਖੈਰ, ਨੈਗਟਿਵ ਸੋਚ ਤੇ ਨੈਗਟਿਵ ਲਫ਼ਜ਼, ਹਾਰੇ ਹੋਏ ਲਫ਼ਜ਼, ਪਾਲੇ ਮਾਰੇ ਲਫ਼ਜ਼, ਇਹਨਾਂ ਲਫ਼ਜ਼ਾਂ ਤੋਂ ਵੀ ਦੂਰੀ ਬਣਾਓ ਤੇ ਸੋਚ ਤੋਂ ਵੀ ਦੂਰੀ ਬਣਾਓ। ਤੁਸੀਂ ਸੋਚਦੇ ਹੋਵੋਗੇ ਵੀ ਸ਼ਾਇਦ ਨੈਗਟਿਵ ਸੋਚਣ ਦੇ ਨਾਲ ਜਾਂ ਨੈਗਟਿਵ ਪਾਲੇ ਮਾਰ ਲਫ਼ਜ਼ ਬੋਲਣ ਦੇ ਨਾਲ ਕੋਈ ਅਸਰ ਨਹੀਂ ਹੁੰਦਾ, ਪਰ ਅਸਰ ਹੁੰਦਾ ਹੈ ਔਰ ਬੜਾ ਗਹਿਰਾ ਹੁੰਦਾ ਹੈ। ਇਹ ਕਦੇ ਵੀ ਨਾ ਬੋਲੋ, ਮੈਂ ਐਗਜ਼ਾਮਪਲ ਦੇਣ ਲੱਗਾ ਵੀ ਕਦੇ ਵੀ ਨਾ ਬੋਲੋ ਕਿ ਮੈਂ ਫੇਲ ਹੋ ਜਾਣਾ ਹੈ। ਹਰ ਵਕਤ ਫੇਲ ਲਫ਼ਜ਼ ਦੀ ਜਗ੍ਹਾ ਦੇ ਉੱਤੇ, ਫੇਲ ਵਾਲੀ ਸੋਚ ਦੀ ਜਗ੍ਹਾ ਦੇ ਉੱਤੇ ਇਹ ਸੋਚ ਲਿਆਓ ਵੀ ਮੈਂ ਪਾਸ ਹੋਣਾ ਹੈ। ਫੇਲ ਤੁਹਾਡੇ ਅੰਦਰੋਂ ਡਿਲੀਟ ਹੋ ਜਾਏ। ਹਰ ਵਕਤ ਇਹ ਸੋਚੋ ਮੈਂ ਪਾਸ ਹੋਣਾ ਹੈ, ਹਰ ਵਕਤ ਇਹ ਬੋਲੋ ਮੈਂ ਪਾਸ ਹੋਣਾ ਹੈ। ਬੱਚੇ ਨੂੰ ਵੀ ਜਦੋਂ ਤੁਸੀਂ ਪੜ੍ਹਾਈ ਵਾਸਤੇ ਪ੍ਰੇਰਦੇ ਹੋ, ਕਿਸੇ ਕਾਰੋਬਾਰ ਵਾਸਤੇ ਪ੍ਰੇਰਦੇ ਹੋ, ਉਹਨੂੰ ਇਹ ਕਹੋ, ਬੇਟਾ ਪਾਸ ਹੋਣਾ ਹੈ, ਸਕਸੈਸ ਹੋਣਾ ਹੈ, ਸੋਚ ਇੱਦਾਂ ਦੀ ਬਣਾ, ਬੋਲ ਵੀ ਇੱਦਾਂ ਦੇ ਬੋਲ। ਜਦੋਂ ਉਹ ਪਾਸ ਹੋਣ ਦੇ ਰਾਹ ਤੇ ਤੁਰੇਗਾ ਨਾ, ਜਿਹੜੇ ਡਿੱਗਣ ਵਾਲੇ ਖਤਰੇ ਨੇ, ਉਹ ਆਪਣੇ ਆਪ ਉਹਦੀ ਸਮਝ 'ਚ ਆਉਂਦੇ ਰਹਿਣੇ ਨੇ, ਆਪਣੇ ਆਪ ਉਹਨੇ ਬਚਾਅ ਕਰਦੇ ਰਹਿਣਾ। ਪਰ ਹਰ ਵਕਤ ਸੋਚ ਦੇ ਅੰਦਰ ਇੱਕੋ ਹੀ ਗੱਲ ਚੱਲਣੀ, ਫੇਲ ਨਾ ਹੋ ਜਾਏ, ਫੇਲ ਨਾ ਹੋ ਜਾਏ, ਉਹ ਫੇਲ ਹੋ ਹੀ ਜਾਂਦਾ ਹੈ, ਕਿਉਂਕਿ ਸੋਚ ਵੀ ਵੈਸੀ ਤੇ ਲਫ਼ਜ਼ ਵੀ ਵੈਸੇ। ਹੁਣ ਦੂਜੀ ਗੱਲ ਮੈਂ ਇਹ ਕਹਿ ਰਿਹਾ ਵੀ ਕਦੇ ਵੀ ਇਹ ਨਾ ਸੋਚੋ ਵੀ ਮੈਂ ਇਸ ਫੀਲਡ ਵਿੱਚੋਂ, ਇਸ ਮੈਦਾਨ ਵਿੱਚੋਂ, ਇਸ ਪੱਖ ਵਿੱਚੋਂ ਹਾਰ ਜਾਣਾ। ਤੁਸੀਂ ਹਾਰ ਲਫ਼ਜ਼ ਨੂੰ ਪਾਸੇ ਕਰਕੇ ਰੱਖ ਦਿਓ। ਜਿਵੇਂ ਕੋਈ ਤਨ ਦੇ ਉੱਤੇ ਜ਼ਖਮ ਹੋ ਜਾਏ, ਮੰਨ ਲਓ ਕਿਸੇ ਨੂੰ ਸ਼ੂਗਰ ਦਾ ਰੋਗ ਹੈ ਔਰ ਸ਼ੂਗਰ ਦੇ ਰੋਗ ਵਾਲੇ ਬੰਦੇ ਦੀ ਕੋਈ ਅੰਗੂਠਾ ਉਂਗਲ ਗਲ ਜਾਏ ਪੈਰ ਦੀ, ਤੇ ਡਾਕਟਰ ਵੱਢ ਕੇ ਪਾਸੇ ਕਰ ਦਿੰਦਾ। ਉਹ ਕਹਿੰਦਾ ਜੇ ਨਾ ਵੱਢੀ ਤੇ ਸਾਰਾ ਸਰੀਰ ਗਲਣ ਦੀ ਸੰਭਾਵਨਾ ਬਣ ਸਕਦੀ ਹੈ। ਨੈਗਟਿਵ ਸੋਚ ਤੇ ਨੈਗਟਿਵ ਲਫ਼ਜ਼ ਆਪਣੇ ਅੰਦਰੋਂ ਵੱਢ ਕੇ ਪਾਸੇ ਕਰਕੇ ਰੱਖ ਦਿਓ। ਇਹ ਕਦੇ ਸੋਚੋ ਹੀ ਨਾ ਕਿ ਮੈਂ ਹਾਰ ਜਾਣਾ ਹੈ ਇਸ ਫੀਲਡ ਵਿੱਚੋਂ, ਇਸ ਜਗ੍ਹਾ ਤੋਂ, ਇਸ ਮੈਦਾਨ ਵਿੱਚੋਂ।
ਇਹ ਸੋਚਦੇ ਵੀ ਰਹੋ, ਬੋਲਦੇ ਵੀ ਰਹੋ ਵੀ ਮੈਂ ਜਿੱਤਣਾ ਹੈ, ਜੇਤੂ ਬਣਨਾ ਹੈ, ਜੇਤੂ ਹੋਣਾ ਹੈ। ਕਿਵੇਂ ਹੋਣਾ ਹੈ? ਜਿਹੜੇ ਹਾਰਨ ਦੇ ਤੁਹਾਨੂੰ ਡਰ ਨੇ, ਉਹ ਆਪਣੇ ਆਪ ਨਾਲ ਨਾਲ ਚੱਲਦੇ ਰਹਿਣੇ ਨੇ। ਤੁਸੀਂ ਉਹਨਾਂ ਤੋਂ ਬਚੇ ਰਹਿਣਾ ਹੈ, ਉਹਨਾਂ ਨੂੰ ਅਵਾਇਡ ਕਰਦੇ ਰਹੋਗੇ, ਬਚਦੇ ਰਹੋਗੇ। ਪਰ ਜਿਹੜਾ ਤੁਹਾਡੀ ਸੁਰਤ ਦੇ ਅੰਦਰ ਤੁਹਾਡਾ ਜਿਹੜਾ ਟਾਰਗੇਟ ਹੈ, ਉਹ ਇਹ ਹੋਣਾ ਚਾਹੀਦਾ ਹੈ ਕਿ ਮੈਂ ਪਾਸ ਹੋਣਾ ਹੈ, ਮੈਂ ਹਾਰਨਾ ਨਹੀਂ, ਮੈਂ ਜਿੱਤਣਾ ਹੈ। ਤੁਸੀਂ ਵਾਰ-ਵਾਰ ਆਪਣੇ ਆਪ ਨੂੰ ਵੀ ਇਹ ਕਹਿੰਦੇ ਹੋ, ਆਪਣੇ ਬੱਚਿਆਂ ਨੂੰ ਵੀ ਇਹ ਕਹਿੰਦੇ ਹੋ, ਵੇਖੀਂ ਕਿਤੇ ਡਿੱਗ ਨਾ ਜਾਈਂ, ਉਹ ਡਿੱਗ ਹੀ ਜਾਂਦਾ। ਤੁਸੀਂ ਡਿੱਗਣ ਦੀ ਜਗ੍ਹਾ ਇਹ ਲਫ਼ਜ਼ ਕਿਉਂ ਨਹੀਂ ਲੈ ਆਉਂਦੇ ਹੋ, ਤਬਦੀਲ ਕਿਉਂ ਨਹੀਂ ਕਰ ਲੈਂਦੇ ਵੀ ਬੇਟਾ ਉੱਚਾ ਚੜ੍ਹਨਾ ਹੈ, ਔਰ ਉੱਚਾ ਚੜ੍ਹਨਾ ਹੈ, ਹੋਸ਼ ਨਾਲ ਚੜ੍ਹਨਾ ਹੈ, ਸੰਭਾਲ ਕੇ ਚੜ੍ਹਨਾ ਹੈ। ਡਿੱਗਣ ਵਾਲੀ ਸੋਚ, ਡਿੱਗਣ ਵਾਲੇ ਲਫ਼ਜ਼ ਆਪਣੇ ਮਨ ਦੇ ਵਿੱਚੋਂ ਡਿਲੀਟ ਕਰੋ, ਜੇ ਕਾਮਯਾਬੀ ਲੱਭਣਾ ਚਾਹੁੰਦੇ ਹੋ। ਇੱਕ ਗੱਲ ਮੇਰੇ ਹੋਰ ਧਿਆਨ ਚ ਆਉਂਦੀ, ਮੈਂ ਬਹੁਤ ਵਾਰ ਲੋਕਾਂ ਨੂੰ ਕਹਿੰਦਿਆਂ ਸੁਣਿਆ, ਬੋਲਦਿਆਂ ਸੁਣਿਆ, ਮੇਰਾ ਪਰਿਵਾਰ ਬਿਖਰ ਨਾ ਜਾਏ, ਮੇਰਾ ਪਰਿਵਾਰ ਟੁੱਟ ਨਾ ਜਾਏ। ਤੁਸੀਂ ਵਾਰ-ਵਾਰ ਟੁੱਟਣ ਦੀ, ਵਾਰ-ਵਾਰ ਬਿਖਰਨ ਵਾਲੀ ਸੋਚ ਆਪਣੇ ਅੰਦਰ ਪੱਕੀ ਪਾਲ ਕੇ ਰੱਖ ਲਈ ਹੈ। ਔਰ ਇਹ ਜਿਹੜੇ ਤੁਹਾਡੇ ਅੰਦਰ ਦੀ ਸੋਚ ਨੂੰ ਲਫ਼ਜ਼ ਮਿਲਦੇ ਨੇ, ਉਹ ਵਾਰ-ਵਾਰ ਲਫ਼ਜ਼ ਵੀ ਤੁਹਾਡੇ ਮੂੰਹ ਚੋਂ ਬਾਹਰ ਨਿਕਲਦੇ ਨੇ, ਪਰਿਵਾਰ ਨਾ ਟੁੱਟ ਜਾਏ, ਪਰਿਵਾਰ ਬਿਖਰ ਨਾ ਜਾਏ, ਇੱਦਾਂ ਨਾ ਹੋ ਜਾਏ, ਉੱਦਾਂ ਨਾ ਹੋ ਜਾਏ। ਇਹ ਸੋਚ ਤੇ ਇਹ ਲਫ਼ਜ਼, ਇਹਨਾਂ ਨੂੰ ਪਾਸੇ ਕਰੋ ਔਰ ਇਹਦੀ ਜਗ੍ਹਾ ਦੇ ਉੱਤੇ ਇੱਕ ਸੋਚ ਆਪਣੇ ਅੰਦਰ ਪਾਲੋ ਕਿ ਮੈਂ ਆਪਣੇ ਪਰਿਵਾਰ ਨੂੰ ਸੰਭਾਲ ਕੇ ਰੱਖਣਾ ਹੈ, ਇਕੱਠਿਆਂ ਰੱਖਣਾ ਹੈ, ਮੈਂ ਕਾਮਯਾਬ ਹੁੰਦਿਆਂ ਵੇਖਣਾ ਹੈ। ਔਰ ਇਹ ਲਫ਼ਜ਼ ਆਪਣੇ ਜ਼ੁਬਾਨ ਤੋਂ ਹਰ ਵਕਤ ਪੈਦਾ ਕਰੋ। ਜਦੋਂ ਐਸੇ ਬੋਲ ਬੋਲੋਗੇ, ਐਸੀ ਸੋਚ ਸੰਭਾਲੋਗੇ, ਤੇ ਕਾਮਯਾਬੀ ਆਪਣੇ ਆਪ ਤੁਹਾਡੇ ਨਾਲ ਹੋ ਕੇ ਤੁਰਨਾ ਸ਼ੁਰੂ ਕਰ ਦੇਗੀ। ਇੱਕ ਗੱਲ ਹੋਰ, ਤੁਸੀਂ ਕਦੇ ਵੇਖਿਆ ਵੀ ਇੱਕ ਕੁੜੀ ਆਮ ਜਿਵੇਂ ਰੋਜੀ ਰੋਟੀ ਦੇ ਸਿਲਸਿਲੇ ਨੂੰ ਲੈ ਕੇ ਕਈ ਗਰੀਬ ਮਾਂ-ਬਾਪ ਆਪਣੇ ਬੱਚਿਆਂ ਨੂੰ ਦੋ ਵਾਂਸ ਉੱਚੇ ਉੱਚੇ ਗੱਡ ਕੇ, ਉਹਦੇ ਉੱਤੇ ਇੱਕ ਰੱਸੀ ਬੰਨ੍ਹ ਕੇ ਤੇ ਕੁੜੀ ਦੇ ਸਿਰ ਦੇ ਉੱਤੇ ਕੋਈ ਭਾਂਡਾ ਰੱਖ ਕੇ ਜਾਂ ਕੋਈ ਕੁੜੀ ਨੂੰ ਵਾਂਸ ਫੜਾ ਕੇ ਤੇ ਰੱਸੀ ਦੇ ਉੱਤੇ ਤੁਰਨ ਵਾਸਤੇ ਪ੍ਰੇਰਦੇ ਨੇ ਔਰ ਕੁੜੀ ਤੁਰ ਵੀ ਪੈਂਦੀ ਹੈ। ਬੱਚੀ ਹੁੰਦੀ ਹੈ, ਨਿਆਣੀ ਹੁੰਦੀ ਹੈ, ਜਾਂ ਕੋਈ ਬੱਚਾ ਹੁੰਦਾ ਹੈ, ਨਿਆਣਾ ਹੁੰਦਾ ਹੈ, ਪਰ ਉਹ ਡਿੱਗਦੇ ਨਹੀਂ। 20 ਫੁੱਟ ਉੱਚਾ ਵਾਂਸ ਐਸ ਪਾਸੇ ਖੜ੍ਹਾ ਕੀਤਾ ਹੈ, 20 ਫੁੱਟ ਉੱਚਾ ਵਾਂਸ ਐਸ ਪਾਸੇ ਖੜ੍ਹਾ ਕੀਤਾ ਹੈ, ਦੋਵਾਂ ਦੇ ਉੱਤੇ ਰੱਸੀ ਬੱਝੀ ਹੈ ਤੇ ਕੁੜੀ ਰੱਸੀ ਦੇ ਉੱਤੇ ਤੁਰ ਰਹੀ ਹੈ। ਪਰ ਜੇ ਕੁੜੀ ਦੇ ਅੰਦਰ ਇਹ ਡਰ ਬਣ ਜਾਏ ਵੀ ਮੈਂ ਡਿੱਗ ਨਾ ਜਾਵਾਂ, ਕੁੜੀ ਤੁਰ ਪਏਗੀ? ਜੇ ਉਹ ਬਾਪ ਜਿਹੜਾ ਰੱਸੀ ਦੇ ਉੱਤੇ ਤੁਰਨ ਲਈ ਪ੍ਰੇਰਨਾ ਕਰ ਰਿਹਾ ਹੈ, ਜੇ ਉਹ ਬਾਪ, ਉਹ ਪਿਤਾ ਚੜ੍ਹਨ ਹੀ ਨਾ ਦਵੇ, ਬੇਟਾ ਡਿੱਗ ਜਾਏਂਗੀ, ਲੱਤ ਟੁੱਟ ਜਾਏਗੀ, ਬਾਂਹ ਟੁੱਟ ਜਾਏਗੀ, ਸੱਟ ਲੱਗ ਜਾਏਗੀ, ਕੁੜੀ ਹੈ, ਸਾਰੀ ਉਮਰ ਲਈ ਬੱਜਰ ਹੋ ਜਾਏਂਗੀ, ਉਹ ਕੁੜੀ ਤੁਰ ਪਏਗੀ? ਕੁੜੀ ਤੁਰ ਨਹੀਂ ਪਾਏਗੀ, ਉਹਦੀ ਰੋਜੀ ਰੋਟੀ ਦਾ ਜਿਹੜਾ ਸਿਲਸਿਲਾ ਉਹ ਬੰਦ ਨਹੀਂ ਹੋ ਜਾਏਗਾ? ਤੋ ਕੁੜੀ ਰੱਸੀ ਦੇ ਉੱਤੇ ਤੁਰਦੀ ਕਦੋਂ ਹੈ? ਜਦੋਂ ਉਹਦੇ ਅੰਦਰੋਂ ਉਹਦੇ ਪਿਓ ਨੇ ਡਰ ਮੁਕਾਇਆ ਹੁੰਦਾ ਹੈ ਵੀ ਬੇਟਾ ਗੱਲ ਹੀ ਕੋਈ ਨਹੀਂ, ਰੱਸੀ ਦੇ ਉੱਤੇ ਤੁਰਨਾ ਹੈ, ਤੂੰ ਸਿਰਫ ਤੁਰਨ ਦੇ ਉੱਤੇ ਧਿਆਨ ਦੇਣਾ ਹੈ, ਤੂੰ ਡਿੱਗਣਾ ਸੋਚਣਾ ਹੀ ਨਹੀਂ। ਜਦੋਂ ਤੁਸੀਂ ਡਿੱਗਣ ਬਾਰੇ ਸੋਚਣਾ ਸ਼ੁਰੂ ਕਰਤਾ, ਡਿੱਗਣ ਬਾਰੇ ਬੋਲਣਾ ਸ਼ੁਰੂ ਕਰ ਦਿੱਤਾ, ਤੁਹਾਨੂੰ ਕੋਈ ਰੱਸੀ ਦੇ ਉੱਤੇ ਤੋਰ ਸਕਦਾ ਹੀ ਨਹੀਂ, ਤੁਸੀਂ ਡਿੱਗੋਗੇ, ਹਰ ਹਾਲਤ ਦੇ ਅੰਦਰ ਡਿੱਗੋਗੇ। ਦੂਜੀ ਐਗਜ਼ਾਮਪਲ, ਬਚਪਨ ਦੇ ਅੰਦਰ ਸਾਈਕਲ ਚਲਾਉਂਦੇ ਸਾਂ, ਤੁਰੇ ਜਾਂਦੇ ਸਾਂ, ਰਾਹ ਦੇ ਅੰਦਰ ਕਿੰਨਾ ਸਾਈਕਲ ਦਾ ਟਾਇਰ ਹੁੰਦਾ ਹੈ? 2 ਇੰਚ, ਇਸ ਤੋਂ ਵੀ ਬਲਕਿ ਛੋਟਾ, ਇੰਚ 1.5 ਇੰਚ ਤੋਂ, ਖੈਰ ਜਿੰਨਾ ਵੀ ਹੈ। ਤੁਰੇ ਜਾ ਰਹੇ ਹਾਂ, ਰਾਹ ਦੇ ਅੰਦਰ ਪਿਆ ਕੋਈ ਵੱਟਾ, ਤੇ ਜਦੋਂ ਤੁਸੀਂ ਵੱਟੇ ਦੇ ਨੇੜੇ ਨੇੜੇ ਆਈ ਜਾਂਦੇ ਆ, ਸਟੀਅਰਿੰਗ ਹੈਂਡਲ ਨੂੰ ਘੁੱਟ ਕੇ ਫੜ ਲੈਂਦੇ ਆ ਔਰ ਯਤਨ ਕਰਦੇ ਆ ਵੱਟੇ ਦੇ ਉੱਤੇ ਸਾਈਕਲ ਚੜ੍ਹ ਨਾ ਜਾਏ, ਚੜ੍ਹ ਨਾ ਜਾਏ, ਉਹ ਚੜ੍ਹ ਹੀ ਜਾਂਦਾ ਹੈ। ਤੇ ਜਦੋਂ ਆਰਾਮ ਨਾਲ ਤੁਰੇ ਜਾ ਰਹੇ ਹਾਂ ਵੀ ਮੈਂ ਵੱਟੇ ਤੋਂ ਪਾਸੇ ਕਰਕੇ ਸਾਈਕਲ ਨੂੰ ਕੱਢ ਲੈਣਾ ਹੈ, ਰਾਹ ਖੁੱਲ੍ਹਾ ਹੈ, ਡਰ ਵਾਲੀ ਤੇ ਕੋਈ ਗੱਲ ਨਹੀਂ। ਤੁਸੀਂ ਪਾਸੇ ਕਰਕੇ ਸਾਈਕਲ ਨੂੰ ਵੀ ਬਚਾ ਕੇ ਨਿਕਲ ਜਾਂਦੇ ਹੋ, ਵੱਟਾ ਦੇ ਉੱਤੇ ਵੀ ਨਹੀਂ ਚੜ੍ਹਦੇ। ਪਰ ਕਿਉਂ? ਉਹ ਜਿਹੜਾ ਤੁਹਾਡਾ ਡਰ ਹੈ ਨਾ, ਡਰ ਵਾਰ-ਵਾਰ ਮੋੜ-ਮੋੜ ਕੇ ਤੁਹਾਨੂੰ ਵੱਟੇ ਦੇ ਉੱਤੇ ਹੀ ਲੈ ਕੇ ਜਾਂਦਾ ਹੈ। ਤੀਜੀ ਐਗਜ਼ਾਮਪਲ, ਤੁਸੀਂ ਕਈ ਵਾਰ ਵੇਖਿਆ ਹੈ, ਆਪਣੇ ਉੱਤੇ ਲਾ ਕੇ ਵੇਖੋ ਜਾਂ ਹੋਰ ਆਪਣੇ ਬੱਚਿਆਂ ਨੂੰ ਪੁੱਛ ਕੇ ਵੇਖੋ ਜਾਂ ਕਈਆਂ ਨੂੰ ਗੱਲ ਕਹਿੰਦਿਆਂ ਬੋਲਦਿਆਂ ਸੁਣਿਆ ਹੋਏਗਾ। ਕੁਐਸਚਨ ਪੇਪਰ ਜਦੋਂ ਐਗਜ਼ਾਮੀਨੇਸ਼ਨ ਹਾਲ ਦੇ ਅੰਦਰ ਹੱਥਾਂ ਵਿੱਚ ਦਿੱਤਾ ਜਾਂਦਾ ਹੈ ਤੇ ਬੱਚੇ ਨੂੰ ਪਹਿਲਾਂ ਹੀ ਅੰਦਰੋਂ ਤੁੰਨ ਤੁੰਨ ਕੇ, ਠੋਸ ਠੋਸ ਕੇ ਭਰਿਆ ਹੁੰਦਾ ਹੈ ਉਹਦੇ ਮਾਂ-ਬਾਪ ਨੇ, ਪੁੱਤ ਫੇਲ ਨਾ ਹੋ ਜਾਈਂ, ਪੁੱਤ ਫੇਲ ਨਾ ਹੋ ਜਾਈਂ, ਪੁੱਤ ਫੇਲ ਨਾ ਹੋ ਜਾਈਂ। ਤੇ ਬੱਚੇ ਦੇ ਅੰਦਰ ਵੀ ਜਿਹੜੀ ਵਾਰ-ਵਾਰ ਗੱਲ ਚੱਲਦੀ, ਮੈਂ ਫੇਲ ਨਾ ਹੋ ਜਾਵਾਂ, ਪਿਓ ਵੱਲੋਂ ਕੁੱਟ ਪੈਣੀ ਹੈ, ਮੈਂ ਫੇਲ ਨਾ ਹੋ ਜਾਵਾਂ, ਦੂਜੇ ਵੀ ਕਹਿੰਦੇ ਨੇ ਫੇਲ ਨਾ ਹੋ ਜਾਵਾਂ। ਤੁਸੀਂ ਉਸ ਜਗ੍ਹਾ ਤੇ ਬੱਚੇ ਦੀ ਤਿਆਰੀ ਇਹ ਕਰਨੀ ਸੀ, ਬੇਟਾ ਪਰਵਾਹ ਨਾ ਕਰੀਂ, ਪਾਸ ਹੋਣਾ ਹੈ, ਤੂੰ ਪੜ੍ਹਦਾ ਹੈ ਬੜੀ ਚੰਗੀ ਤਰ੍ਹਾਂ, ਪਾਸ ਹੋਏਗਾ, ਕਿਉਂ ਨਹੀਂ ਹੋਏਗਾ, ਤੂੰ ਪਾਸ ਹੋਣਾ ਹੈ। ਉਹਦੇ ਮਨ ਦੇ ਅੰਦਰ ਸੋਚ ਚੱਲਦੀ ਪਾਸ ਵਾਲੀ, ਜ਼ੁਬਾਨ ਦੇ ਉੱਤੇ ਲਫ਼ਜ਼ ਆਉਂਦੇ ਪਾਸ ਵਾਲੇ, ਕੰਨਾਂ ਦੇ ਨਾਲ ਤੁਹਾਡੇ ਬੋਲ ਟਕਰਾਉਂਦੇ ਪਾਸ ਵਾਲੇ। ਤੇ ਬੱਚੇ ਨੂੰ ਐਗਜ਼ਾਮੀਨੇਸ਼ਨ ਹਾਲ ਦੇ ਅੰਦਰ ਜਦੋਂ ਪੇਪਰ ਦਿੱਤਾ ਜਾਂਦਾ ਤੇ ਉਹਨੂੰ ਕੁਝ ਭੁੱਲਣਾ ਨਹੀਂ ਸੀ। ਹੁਣ ਹੋਇਆ ਇਹ, ਪੇਪਰ ਉਹਦੇ ਹੱਥਾਂ ਵਿੱਚ ਆਇਆ, ਉਹਨੇ ਪੇਪਰਾਂ ਤੇ ਅੱਖਾਂ ਘੁਮਾਈਆਂ ਤੇ ਬਹੁਤ ਸਾਰੇ ਸਵਾਲ ਆਉਂਦੇ ਸਨ ਪਰ ਭੁੱਲ ਗਿਆ। ਤੇ ਜਦੋਂ ਹੀ ਐਗਜ਼ਾਮੀਨੇਸ਼ਨ ਹਾਲ ਚੋਂ ਬਾਹਰ ਆਇਆ ਤੇ ਮੈਂ ਮੱਥੇ ਤੇ ਹੱਥ ਮਾਰਿਆ, ਮੈਂ ਕੀ ਕਰ ਆਇਆ? ਆਹ ਤੇ ਮੈਨੂੰ ਆਉਂਦਾ ਸੀ ਪਰ ਮੈਂ ਲਿਖ ਕੇ ਨਹੀਂ ਆਇਆ, ਮੈਂ ਇਹਨੂੰ ਕੁਐਸਚਨ ਨੂੰ ਹੱਲ ਕਰਕੇ ਨਹੀਂ ਆਇਆ। ਉਹ ਭੁਲਾਇਆ ਕਿਹਨੇ? ਜਿਹੜੀ ਫੇਲ ਹੋਣ ਦੀ ਸੋਚ ਉਹਦੇ ਅੰਦਰ ਬੜੀ ਤੇਜ਼ ਚੱਲ ਰਹੀ ਸੀ। ਫੇਲ ਹੋਣ ਦੇ ਲਫ਼ਜ਼ ਉਹਦੇ ਆਪਣੇ ਸਨ ਜਾਂ ਤੁਸੀਂ ਦਿੱਤੇ ਸਨ, ਉਹ ਲਫ਼ਜ਼ ਉਹਦੇ ਨਾਲ ਨਾਲ ਘੁੰਮ ਰਹੇ ਸਨ। ਵਾਰ-ਵਾਰ ਉਹਦੇ ਨਾਲ ਨਾਲ ਇਹ ਲਫ਼ਜ਼ ਕੰਮ ਕਰ ਰਹੇ ਸਨ। ਪਿਓ ਕਹਿੰਦਾ ਸੀ ਫੇਲ ਨਾ ਹੋਈਂ, ਭਰਾ ਕਹਿੰਦਾ ਸੀ, ਮਾਂ ਕਹਿੰਦੀ ਸੀ, ਉਹ ਆਪ ਵੀ ਸੋਚਦਾ ਸੀ, ਉਹ ਫੇਲ ਹੋ ਕੇ ਹੀ ਰਿਹਾ। ਪਾਸ ਹੋਣਾ ਹੈ, ਹੋ ਕੇ ਵਿਖਾਉਣਾ ਹੈ, ਤਿਆਰੀ ਕਰ, ਕੋਈ ਗੱਲ ਨਹੀਂ। ਕਿਹੜਾ ਇਹ ਇਹੋ ਜਿਹਾ ਕੋਈ ਕੰਮ ਹੈ ਵੀ ਜਿਹੜਾ ਦੁਬਾਰਾ ਕੁਐਸਚਨ ਪੇਪਰ ਹੱਥ ਨਹੀਂ ਆਏਗਾ ਜਾਂ ਦੁਬਾਰਾ ਐਗਜ਼ਾਮ ਨਹੀਂ ਦੇ ਸਕਾਂਗੇ। ਕੋਈ ਗੱਲ ਨਹੀਂ। ਬੱਚੇ ਦਾ ਬਰੋਡ ਮਾਈਂਡ ਸੈੱਟ ਕਰੋ, ਬੱਚੇ ਦੀ ਖੁੱਲ੍ਹੀ ਸੋਚ ਬਣਾਓ, ਬੱਚੇ ਨੂੰ ਪਾਸ ਹੋਣ ਲਈ ਪ੍ਰੇਰਨਾ ਕਰੋ। ਪਾਸ, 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 ਉਹਦੇ ਅੰਦਰ ਇਹ ਲਫ਼ਜ਼ ਹੈ ਨਾ ਜਿਹੜਾ ਚੰਗੀ ਤਰ੍ਹਾਂ ਫੀਡ ਕਰ ਦਿਓ, ਉਹਦੀ ਜ਼ੁਬਾਨ ਤੋਂ ਵੀ ਆਵੇ, ਹੱਸਦਾ ਜਾਏ, ਉਹ ਪਾਸ ਹੋ ਕੇ ਬਾਹਰ ਆਏਗਾ। ਨੈਗਟਿਵ ਸੋਚ ਡਰ ਦਾ ਕਾਰਨ ਬਣਦੀ, ਨੈਗਟਿਵ ਸੋਚ ਤੁਹਾਡੇ ਕੌਨਫੀਡੈਂਸ ਨੂੰ ਖਾ ਜਾਂਦੀ, ਨੈਗਟਿਵ ਸੋਚ ਤੁਹਾਡੀ ਹਾਰ ਦਾ ਕਾਰਨ ਬਣਦੀ। ਨੈਗਟਿਵ ਬੋਲੋ ਵੀ ਨਾ, ਨੈਗਟਿਵ ਸੋਚੋ ਵੀ ਨਾ। ਮੇਰੀ ਨੌਜਵਾਨਾਂ ਨੂੰ ਖਾਸ ਕਰਕੇ ਰਿਕੁਐਸਟ ਹੈ, ਜਿਹੜੇ ਬੱਚੇ ਕਾਮਯਾਬੀ ਦੇ ਰਾਹ ਦੇ ਉੱਤੇ ਤੁਰਨਾ ਚਾਹੁੰਦੇ ਨੇ, ਕਿਸੇ ਫੀਲਡ ਨੂੰ ਚੂਜ਼ ਕਰ ਚੁੱਕੇ ਨੇ, ਹਮੇਸ਼ਾ ਪੌਜ਼ਟਿਵ ਸੋਚੋ, ਪੌਜ਼ਟਿਵ ਬਣੋ, ਪੌਜ਼ਟਿਵ ਗੱਲਾਂ ਬਾਤਾਂ ਕਰੋ ਤੇ ਆਪਣੇ ਆਲੇ ਦੁਆਲੇ ਦੋ ਚਾਰ ਸੱਜਣ ਮਿੱਤਰ, ਰਿਸ਼ਤੇਦਾਰ ਐਸੇ ਪਾਲ ਕੇ ਰੱਖੋ ਜਿਹੜੇ ਪੌਜ਼ਟਿਵ ਰਹਿੰਦੇ ਹੋਣ, ਪੌਜ਼ਟਿਵ ਗੱਲਾਂ ਕਰਦੇ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।